ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਇੱਕ ਫੇਰ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਤੇ ਕਈ ਸਾਲਾਂ ਤੋਂ ਬਈ ਮੈਂ ਵੀ ਕਈ ਵਾਰ ਇਹ ਸੋਚਦਾ ਹੁੰਦਾ ਸੀ, ਯਾਰ ਜਿਹੜੇ ਛੋਟੇ ਜਵਾਕ ਨੇ ਪੰਜਾਬ ਦੇ ਵਿੱਚ ਲਾ ਲਓ ਜਾਂ ਹੋਰ ਸਟੇਟਾਂ ਦੇ ਵਿੱਚ, ਉਹ ਆਪਣੇ ਮੰਗਦੇ ਨੇ, ਤਾਂ ਯਾਰ ਮਾਂ ਪਿਓ ਹੁਣ ਤਾਂ ਸਰਕਾਰੀ ਪੜ੍ਹਾਈ ਆ ਤੇ ਪੜ੍ਹਾ ਦਿਆ ਕਰਨ। ਤੇ ਇਹਨੂੰ ਦੇਖਦੇ ਹੋਏ ਬਈ ਹੁਣ ਆਪਾਂ ਤਾਂ ਲੋਕਲ ਛੋਟੇ ਲੋਕ ਸੀ, ਆਪਾਂ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ, ਆਮ ਮਾਮੂਲੀ ਜਿਹੇ ਬੰਦੇ ਆ। ਤੇ ਬੜਾ ਸੋਚਦਾ ਹੁੰਦਾ ਸੀ, ਆਉਂਦਾ ਜਾਂਦਾ ਦੁੱਖ ਜਿਹਾ ਹੁੰਦਾ ਸੀ ਬਈ ਮੈਨੂੰ। ਤੇ ਕਈ ਵਾਰੀ ਮੈਂ ਹੋਰ ਸਟੇਟਾਂ 'ਚ ਗਿਆ, ਲਦਾਖ ਵਾਲੀ ਸਾਈਡ ਲਾ ਲਓ ਜਾਂ ਸਿੱਕਮ ਵਾਲੀ ਸਾਈਡ ਜਾਂ ਦਾਰਜਲਿੰਗ, ਉੱਥੇ ਕੋਈ ਵੀ ਮੰਗਣ ਵਾਲੇ ਤੁਹਾਨੂੰ ਬਹੁਤ ਲਦਾਖ ਵਾਲੀ ਸਾਈਡ ਤਾਂ ਮਿਲਦੇ ਹੀ ਨਹੀਂ ਹੈਗੇ। ਲਦਾਖ ਲਾ ਲਓ, ਮਨਾਲੀ ਟੱਪ ਕੇ ਮਿਲਦੇ ਨਹੀਂ ਤੁਹਾਨੂੰ ਮੰਗਣ ਵਾਲਾ ਕੋਈ ਵੀ। ਸਪੀਤੀ ਵੈਲੀ ਹੋ ਗਈ ਤੇ ਜਾਂ ਬਈ ਤੁਸੀਂ ਮੰਨ ਲਓ ਕਾਜਾ ਵਾਲੀ ਸਾਈਡ ਤੇ ਜਾਂ ਤੁਸੀਂ ਸਿੱਕਮ ਵਾਲੀ ਸਾਈਡ ਕਹਿ ਸਕਦੇ ਹੋ, ਦਾਰਜਲਿੰਗ ਵਾਲੀ ਸਾਈਡ, ਇੱਥੇ ਤੁਹਾਨੂੰ ਕੋਈ ਵੀ ਮੰਗਣ ਵਾਲਾ ਨਹੀਂ ਦਿਖਦਾ। ਜੇ ਉਹਨਾਂ ਦੇ ਕੋਈ ਮੰਗਣ ਵਾਲਾ ਹੁੰਦਾ, ਚੱਕ ਕੇ ਗੱਡੀ ਤੋਂ ਥੱਲੇ ਛੱਡ ਆਉਂਦੇ ਆ। ਤੇ ਕਈ ਵਾਰੀ ਇਹ ਸੁਣਿਆ ਮੈਂ, ਉਹ ਲੋਕਾਂ ਨੇ ਕਹਿੰਦੇ ਤੂੰ ਜੇ ਕੋਈ ਮੰਗਦਾ ਸੰਗਦਾ, ਚੱਲ ਮੇਰੇ ਘਰੇ ਕੰਮ ਕਰ, ਮੈਂ ਤੈਨੂੰ ਪੜ੍ਹਾਊ ਲਿਖਾਊਂਗਾ, ਨਾਲੇ ਤੇਰਾ ਵਿਆਹ ਕਰੂੰਗਾ। ਕੋਈ ਕੁੜੀ ਹੁੰਦੀ ਹੈ ਛੋਟੀ ਗੁੜੀਆ, ਤਾਂ ਉਹ ਜਾਂਦੇ ਨਹੀਂ ਕਿ ਉਹਨਾਂ ਨੂੰ ਬਈ ਉਹਨਾਂ ਦੇ ਮਾਂ ਪਿਓ ਨੂੰ ਆਦਤ ਪੈ ਜਾਂਦੀ ਹੈ ਕਿ ਰੋਜ਼ ਇਹ 500-700 ਦਿਹਾੜੀ ਬਣਾਉਂਦੇ ਨੇ। ਉਹਨਾਂ ਨੂੰ ਇੱਕ ਐਂ ਸਮਝ ਲਓ ਵੀ ਜਵਾਕਾਂ ਨੂੰ ਮਜਬੂਰ ਕਰ ਦਿੰਦੇ ਮਾਂ ਪਿਓ ਮੰਗਣ ਤੇ। ਇਹ ਤੇ ਪੰਜਾਬ ਦੀ ਗੌਰਮੈਂਟ ਨੇ ਬਈ ਜੋ ਪਹਿਲ ਕੀਤੀ ਆ, ਦੇਖੋ ਬਹੁਤ ਵਧੀਆ ਇਹ। ਹੁਣ ਕੋਈ ਕੁਛ ਵੀ ਸੋਚੀ ਜਾਵੇ ਵੀ ਇਹ ਬੁਰਾ ਜਾਂ ਇੱਦਾਂ, ਇਹ ਇੱਕ ਬਹੁਤ ਵਧੀਆ ਬਾਈ ਜੀ। ਜੇ ਉਹਨਾਂ ਦਾ DNA test ਹੋ ਕੇ ਵੀ ਸਹੀ ਮਾਂ-ਬਾਪ ਨੇ, ਉਹਨਾਂ ਨੂੰ ਮੰਗਣੋਂ ਕੁਛ ਹੋ ਸਕਦਾ ਚੱਕੇ ਹੋਏ ਬੱਚੇ ਵੀ ਹੋਣ। ਤੇ ਕਈ ਹੁਣ ਫਿਲਮਾਂ ਦੇਖੇ ਨੇ ਆਪਾਂ ਵੀ ਇਹ ਤਰ੍ਹਾਂ ਦੇ ਗੈਂਗ ਵੀ ਚੱਲਦੇ ਨੇ ਕਿ ਭਾਈ ਗੈਂਗਾਂ ਐਡੇ ਐਡੇ ਨੇ ਜਿਨ੍ਹਾਂ ਨੇ 100-100 ਜਵਾਕ ਹਾਇਰ ਕਰ ਰੱਖਿਆ ਹੈਗਾ, ਮੰਗਣ ਲਾ ਦਿੰਦੇ ਆ, 500-700 ਦਿਹਾੜੀ ਬਣਾਉਂਦੇ ਨੇ, ਜਵਾਕ ਨੂੰ ਖਾਣ ਜੋਗਰੀ ਰੋਟੀ ਦੇ ਦਿੰਦੇ ਆ। ਹੋ ਸਕਦਾ ਉਹ ਇੱਕ ਦਿਨ 'ਚ 50-50 ਹਜ਼ਾਰ ਕਮਾਉਂਦੇ ਹੋਣ ਜਿਹੜੀਆਂ ਗੈਂਗਾਂ ਨੇ। ਤੇ ਇਹਨਾਂ ਨੂੰ ਬਈ ਜੀ ਹੁਣ ਜੇ DNA test ਕਰਵਾ ਕੇ ਪਤਾ ਲੱਗ ਜੂ ਉਹਨਾਂ ਦਾ ਬੱਚਾ ਜਾਂ ਉਹਨਾਂ ਦਾ ਨਹੀਂ, ਇੱਕ ਵਧੀਆ ਜਵਾਕਾਂ ਨੂੰ ਆਪਾਂ ਕਹਿ ਦਿੰਦੇ ਆਸ਼ਰਮ ਲਾ ਲਓ, ਇੱਕ ਸੁਵਿਧਾ ਘਰ ਗੌਰਮੈਂਟ ਦੇ ਬਣਾਏ ਹੋਏ, ਉਹਨਾਂ 'ਚ ਵਧੀਆ ਪੜ੍ਹਾਇਆ ਜਾਵੇ। ਕਿਉਂ ਜੇ ਇਹੀ ਜਿਹੀ ਗੱਲ ਹੋਊ ਬਈ, ਆਮ ਲੋਕ ਵੀ ਹੁੰਦੇ ਨੇ, ਉਹ ਵੀ ਮਦਦ ਕਰਦੇ ਨੇ ਜਵਾਕਾਂ ਨੂੰ। ਕਿਤਾਬਾਂ ਜਿੰਨੀ ਹੈਸੀਅਤ ਹੁੰਦੀ ਹੈ, ਕੋਈ ਕਿਤਾਬਾਂ ਦਿੰਦਾ, ਕੋਈ ਖਾਣ ਨੂੰ ਦੇ ਕੇ ਆਉਂਦਾ। ਜਦੋਂ ਗੌਰਮੈਂਟ ਇਹ ਜਿਹੇ ਆਸ਼ਰਮ ਚਲਾਊਗੀ ਸਹੀ ਤਰੀਕੇ ਨਾਲ, ਤਾਂ ਉੱਥੇ ਖਾਣਾ ਵੀ ਪਹੁੰਚਾਇਆ ਜਾਊਗਾ ਚੰਗਾ। ਤੇ ਮੈਂ ਤਾਂ ਸੋਚਦਾ ਬਾਈ ਜੀ ਇਹ ਗੌਰਮੈਂਟ ਦੀ ਬਹੁਤ ਵਧੀਆ ਪਹਿਲ ਆ। ਜੇ ਹਰ ਇਹੀ ਜਿਹੀ ਪਹਿਲ ਕਰੇ ਹਰ ਸਟੇਟ, ਤਾਂ ਜਿਹੜੇ ਵੀ ਜਵਾਕ ਅੱਜ ਮੰਗਦੇ ਨੇ, ਸ਼ਾਇਦ ਕੱਲ੍ਹ ਨੂੰ ਉਹ ਪੜ੍ਹ ਲਿਖ ਕੇ ਬਈ ਵਧੀਆ ਇੱਕ ਆਪਦੇ ਕਮਾਉਣ ਜੋਗੇ ਹੋ ਜਾਣ ਕਿ ਵਧੀਆ ਰੋਟੀ ਖਾ ਸਕਣ, ਜਿਨ੍ਹਾਂ ਨੂੰ ਮਾੜੇ ਹਾਲਾਤ ਦੇਖਣੇ ਨਾ ਪੈਣ। ਹੁਣ ਤਰਕ ਦੀ ਗੱਲ ਇਹ ਆ ਬਈ ਜੀ, ਵਧੀਆ ਮੰਨਦੇ ਆਪਾਂ ਭਗਵੰਤ ਮਾਨ ਜੀ ਨੂੰ, ਪੰਜਾਬ ਦੇ CM ਨੇ, ਮੰਤਰੀ ਨੇ, ਜਿਨ੍ਹਾਂ ਨੇ ਇਹ ਪਹਿਲ ਕੀਤੀ ਆ। ਪਰ ਹੁਣ ਦੇਖਣਾ ਇਹ ਹੋਊਗਾ ਇਹ ਕਾਨੂੰਨ ਬਈ ਕਿੰਨੇ ਕੁ ਦਿਨ ਚੱਲਦਾ। ਕਿਤੇ ਇਹ ਤਾਂ ਨਹੀਂ ਹੈਗੇ ਇੱਕ ਵੀਡੀਓ ਬਈ ਲੋਕਾਂ ਨੂੰ ਦਿਖਾਵਾ ਕਰਕੇ ਰਹਿ ਜੂਗਾ ਜਾਂ ਚੱਲੂਗਾ ਵੀ। ਜੇ ਚੱਲੂਗਾ ਤਾਂ ਬਈ ਬਹੁਤ ਵਧੀਆ ਗੱਲ ਆ, ਵੀਡੀਓ ਤੱਕ ਨਾ ਸੀਮਿਤ ਰਹਿ ਜੇ ਕਿ ਲੋਕਾਂ ਨੇ ਵੀਡੀਓ ਇੱਕ ਨਿਊਜ਼ ਦੇ ਉੱਤੇ ਵੀਡੀਓ ਬਣਾ ਲਈ ਪਾਰਟੀ ਨੇ, ਬਸ ਗੱਲ ਖਤਮ ਆ। ਮਹੀਨੇ ਕੁ ਬਾਅਦ ਦੇਖੇ ਵੀ ਰਫੂ ਦਫੂ ਹੋ ਗਿਆ ਚੱਕਰ, ਸਾਡੇ ਕੋਲ ਪੈਸੇ ਨਹੀਂ ਹੈਗੇ ਚਲਾਉਣ ਨੂੰ, ਜਵਾਕ ਪੜ੍ਹਾਉਣ ਨੂੰ ਜਾਂ ਇੱਦਾਂ। ਜੇ ਇਹ ਚੱਲੂਗਾ ਕਾਨੂੰਨ ਤਾਂ ਇੱਕ ਬਹੁਤ ਵਧੀਆ ਪਹਿਲ ਆ ਬਾਈ ਜੀ।
ਉਹ ਜਵਾਕਾਂ ਲਈ ਜਿਹੜੇ ਆਪਾਂ ਧੁੱਪੇ ਦੇਖਦੇ ਹਾਂ, ਮਾਂ ਕੋਈ ਉਹਨਾਂ ਦੇ ਜਿਹੜੇ ਹੁੰਦੇ ਨੇ ਪਾਲਣ ਵਾਲੇ, ਚਾਹੇ ਸਾਈ ਸਕੇ ਮਾਂ ਪਿਓ ਨੇ, ਉਹਨਾਂ ਦੇ ਜਾਣ ਕੇ ਜ਼ਖਮ ਕਰਦਾ ਦਿਆ ਜਾਂ ਲਾ ਲਓ ਉਹਦਾ ਸਰੀਰ ਖਰਾਬ ਕਰਦਾ ਦਿਆ ਕਿ ਇਹਨਾਂ ਤੋਂ ਮੰਗਾਵਾਂਗੇ, ਲੋਕ ਇਹਨੂੰ ਦਇਆ ਦਿਲੀ ਦੇਖ ਕੇ ਇਹਨੂੰ ਕੋਈ 10 ਦੇਊ, ਕੋਈ 20 ਦੇਊ, ਹੱਥ ਨੂੰ 500-700 ਕਮਾ ਲੂ ਸਾਡਾ ਬੱਚਾ। ਤੇ ਉਹਨਾਂ ਕੋਲੇ ਕੱਪੜੇ ਹੁੰਦੇ ਨੇ ਬਈ, ਚੱਪਲਾਂ ਵੀ ਹੁੰਦੇ ਨੇ, ਤੇ ਨਾ ਚਾਹੁੰਦੇ ਹੋਏ ਖਾਲੀ ਪੈਰਾਂ 'ਚ ਫਿਰਦੇ ਆ। ਤੇ ਮੇਰੇ ਫਤਿਹਾਬਾਦ ਦੀ ਕਹਾਣੀ ਆ ਕਈ ਸਾਲ ਪਹਿਲਾਂ ਦੀ ਬਈ। ਤੇ ਹੁਣ ਜਿਹੀ ਜੀ ਆਪਾਂ ਹੈਸੀਅਤ ਆ ਕੁਛ ਦੇ ਦਿੰਦੇ ਆ। ਤੇ ਅਸੀਂ ਇੱਕ ਉੱਥੇ ਫਤਿਹਾਬਾਦ ਛੋਟਾ ਜਿਹਾ ਇੱਕ ਮਾਲ ਜਿਹਾ ਵਾਂਗੂ ਬਣਿਆ ਹੋਇਆ, ਥੀਏਟਰ ਆ ਜਿੱਥੇ ਬੱਸ ਸਟੈਂਡ ਕੋਲ, ਉਹਦੇ ਸਾਹਮਣੇ ਇੱਕ ਬਾਈ ਜੂਸ ਵਾਲਾ ਸੀ, ਉਹਦੇ ਕੋਲ ਜੱਟ ਸੀਗਾ, ਵਧੀਆ ਜ਼ਮੀਨ ਸੀ। ਤੇ ਉਹ ਬੇਬੇ ਮੰਗਦੀ ਫਿਰੇ। ਮੈਂ ਕਿਹਾ ਬੜੀ ਔਖੀ ਆ ਬੇਬੇ, ਮੈਂ ਕਿਹਾ ਵੀ। ਤੇ ਉਹ ਕਹਿੰਦਾ ਵੀ ਆਹ ਬੇਬੇ ਦੀ ਮੈਂ ਸਟੋਰੀ ਹੁਣੀ ਦੱਸ ਦੇਣਾ ਤੁਹਾਨੂੰ। ਤੇ ਕਹਿੰਦਾ ਵੀ ਜਾਣੀ ਕਿ 4 ਸਾਲ ਪਹਿਲਾਂ ਦੀ ਗੱਲ ਆ ਇਹ, 5 ਸਾਲ। ਤੇ ਉਹ ਕਹਿੰਦਾ ਬੇਬੇ ਨੂੰ ਨਾ, ਕਹਿੰਦਾ ਉਰੇ ਟੁੱਟੀਆਂ ਚੱਪਲਾਂ 'ਚ ਫਿਰਦੀ ਸੀ, ਕਹਿੰਦੀ ਮੈਨੂੰ ਪੈਸੇ ਦਿਓ, ਪੈਸੇ ਦਿਓ। ਤੇ ਕਹਿੰਦਾ ਇੱਕ ਮੁੰਡਾ ਆਇਆ ਫੋਰਚੂਨਰ ਤੇ, ਤੇ ਚਲੋ ਵਧੀਆ ਘਰ ਦਾ ਸੀ, ਬਾਣੀਆਂ ਦਾ ਲਾ ਲਓ, ਕਿਹਨਾਂ ਦਾ ਵੀ ਲਾ ਲਓ, ਕਿਵੇਂ ਲਾ ਲਓ, ਕਿਸੇ ਵੀ ਆਪਣੇ ਹਰਿਆਣਾ ਦਾ ਸੀ, ਹਰਿਆਣਵੀ ਸੀ। ਤੇ ਉਹ ਮੁੰਡਾ ਕਹਿੰਦਾ ਬੇਬੇ ਚੱਪਲਾਂ ਮੈਂ ਤੈਨੂੰ ਨਵੀਆਂ ਲਿਆ ਕੇ ਦਿੰਦਾ। ਕਹਿੰਦਾ ਵੀ ਉਹ ਮੁੰਡੇ ਨੇ ਮੇਰੇ ਅੱਖੀਂ ਦੇਖਦੇ ਵਧੀਆ ਚੱਪਲਾਂ ਲਿਆ ਕੇ ਦਿੱਤੀਆਂ, ਜਿਹੜੀਆਂ ਪਾਉਣ ਵਾਲੀਆਂ ਹੁੰਦੀਆਂ ਨੇ ਦੇਖਣ। ਕਹਿੰਦਾ ਉਹ ਮੁੰਡੇ ਨੇ ਉਹ ਚੱਪਲਾਂ ਮੇਰੀ ਰੇਹੜੀ ਕੋਲੇ ਰਖਾਤੀਆਂ, ਜੂਸ ਵਾਲੀ ਕੋਲੇ। ਕਹਿੰਦਾ ਉਹ ਮੁੰਡੇ ਨੇ 5000 ਰੁਪਇਆ ਉਹ ਬੇਬੇ ਨੂੰ ਦਿੱਤਾ। ਕਹਿੰਦਾ ਬੇਬੇ ਮੰਗਣਾ ਨਹੀਂ ਤੈਂ, ਅਗਲੇ ਮਹੀਨੇ ਫੇਰ ਤੂੰ ਇੱਥੇ ਆ ਜੀਂ, ਮੈਂ ਤੈਨੂੰ 5000 ਦੇ ਦੂੰ ਮਿਲ ਕੇ। ਤੇ ਕਹਿੰਦਾ ਉਹ ਬੇਬੇ ਵਗ ਗਈ। ਚਲੋ ਮੁੰਡੇ ਨੇ ਵੀ ਜਾਣਾ ਸੀ, ਮੈਂ ਕਿਹਾ ਚਲੋ ਵਧੀਆ ਕੀਤਾ। ਕਹਿੰਦਾ ਘੰਟੇ ਬਾਅਦ ਬੇਬੇ ਉਹ ਚੱਪਲਾਂ ਲੈਣ ਫੇਰ ਆ ਗਈ, ਨਵੀਆਂ ਉਹ ਘਰੇ ਤਾਰ ਆਈ, ਪੁਰਾਣੀਆਂ ਚੱਪਲਾਂ ਨਾਲ ਫੇਰ ਮੰਗਣ ਲੱਗ ਗਈ। ਦਿੱਕਤ ਇਹ ਹੈ ਬਾਈ ਜੀ, ਹੁਣ ਅਗਲਾ ਕੋਈ ਨਹੀਂ ਭੁੱਖਾ ਉਹ ਕਰਦਾ, ਜਿੰਨੀ ਦਇਆ ਦਿਲੀ ਹੁੰਦੀ ਹੈ ਦਿੰਦਾ। ਪਰ ਇਹਦੇ ਵਿੱਚ ਬਾਈ ਜੀ 90% ਲੋਕ ਉਹ ਫਾਇਦਾ ਚੱਕ ਜਾਂਦੇ ਜਿਨ੍ਹਾਂ ਦੇ ਸਭ ਕੁਝ ਹੁੰਦਾ ਹੈਗਾ, ਜਵਾਕਾਂ ਤੋਂ ਮੰਗਾ ਕੇ ਉਹਨਾਂ ਨੂੰ ਇੱਕ ਜਦੋਂ ਜਵਾਕ ਮੰਗਦਾ ਦਇਆ ਦਿਲੀ, ਕੋਈ ਬਜ਼ੁਰਗ ਮੰਗਦਾ, ਉਹਨੂੰ ਕਹਿ ਦਿੰਦਾ ਯਾਰ ਵੀ ਚਲੋ ਯਾਰ ਜਿਹੀ ਜਿਹੀ ਆਪਣੀ ਹੈਸੀਅਤ ਆ ਦਿੰਦੇ ਆ ਕੁਛ ਨਾ ਕੁਛ। ਤੇ ਕਈ ਵਾਰੀ ਬਈ ਕੋਈ ਬੰਦਾ ਮਜਬੂਰ ਹੁੰਦਾ ਹੈਗਾ, ਜਿਹਦੇ ਕੋਲ ਕੁਛ ਨਹੀਂ ਹੁੰਦਾ ਮੰਗਣ ਨੂੰ, ਬੰਦਾ ਉਹਨੂੰ ਦਿੰਦਾ ਨਹੀਂ ਇਹਨਾਂ ਨੂੰ ਦੇਖਦੇ ਹੋਏ ਕਿ ਯਾਰ ਇਹ ਅੱਜ ਕੱਲ੍ਹ ਇਹਨਾਂ ਨੂੰ ਦੇ ਦੇ ਫੇਰ ਵੀ ਮੰਗਦੇ ਨੇਗੇ। ਹੋ ਸਕਦਾ ਬਈ ਉਹ ਬੰਦਾ ਇੱਕ ਮਜਬੂਰ ਹੋਵੇ, ਜਿਹਨੂੰ ਮੰਗਣ ਦੀ ਲੋੜ ਆ, ਜਿਹਨੂੰ ਪੈਸਿਆਂ ਦੀ ਲੋੜ ਆ, ਉਹ ਬੰਦੇ ਨੂੰ ਨਾ ਮਿਲਣ ਤੇ ਉਹ ਬੰਦਿਆਂ ਨੂੰ ਮਿਲ ਜਾਣ ਜਿਹੜੇ ਬਈ ਰੋਜ਼ ਇੱਕ ਧੰਦਾ ਬਣਾ ਰੱਖਿਆ ਗਾ। ਪਰ ਜੇ ਗੌਰਮੈਂਟ ਇਹਨੂੰ ਸਹੀ ਤਰੀਕੇ ਨਾਲ ਲਾਗੂ ਕਰੂਗੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪਾਂ ਨੂੰ ਬੱਸਾਂ 'ਚ ਜਾਂ ਬੱਸ ਸਟੈਂਡਾਂ 'ਚ ਜਾਂ ਚੌਂਕਾਂ 'ਚ ਇਹ ਘੱਟ ਜਾਣ, ਜਵਾਕ ਘੱਟ ਜਾਣਗੇ, ਜੋ ਪੜ੍ਹਨ ਦੇ ਤਰੀਕੇ ਲੱਗ ਜਾਣਗੇ। ਜੇ ਪੜ੍ਹਨਗੇ ਬਈ, ਵੱਡੇ ਹੋ ਕੇ ਜਿਹਾ ਜਿਹਾ ਆਪਦਾ ਕੋਈ ਨਾ ਕੋਈ ਛੋਟਾ ਮੋਟਾ ਕੰਮ ਤੇ ਲੱਗਣਗੇ ਜਾਂ ਕੋਈ ਛੋਟੀ ਮੋਟੀ ਰੇਹੜੀ ਲਾਉਣਗੇ ਤੇ ਮੰਗਣਾ ਤਾਂ ਨਹੀਂ ਪਊਗਾ ਨਾ, ਤੇ ਇੱਕ ਵਧੀਆ ਤਰੀਕੇ ਨਾਲ ਲਾਈਫ ਜਿਉਣਗੇ। ਮੈਂ ਸ਼ੁਕਰੀਆ ਅਦਾ ਕਰਦਾ ਪੰਜਾਬ ਗੌਰਮੈਂਟ ਦਾ ਬਈ, ਇਹਨਾਂ ਨੇ ਆਹ ਕੰਮ ਦੀ ਪਹਿਲ ਕੀਤੀ ਆ ਤੇ ਮੈਂ ਕਹਿੰਦਾ ਦੂਜੀਆਂ ਗੌਰਮੈਂਟਾਂ ਨੂੰ ਵੀ ਪਹਿਲ ਕਰਨੀ ਚਾਹੀਦੀ ਹੈ, ਚਾਹੇ ਹਰਿਆਣਾ ਹੋਵੇ, ਚਾਹੇ ਕੋਈ ਵੀ ਸਰਕਾਰ ਹੋਵੇ, ਇਹ ਚੀਜ਼ਾਂ ਨੂੰ ਸਹੀ ਢੰਗ ਨਾਲ ਕਾਨੂੰਨ ਲਾਗੂ ਕਰਕੇ DNA test ਕਰਵਾ ਕੇ ਉਹਨਾਂ ਦੇ ਚੈੱਕ ਕਰਾਉਣ, ਉਹਨਾਂ ਦੇ ਮਾਂ-ਬਾਪ ਨੂੰ ਇੱਕ ਸਜ਼ਾ ਦੇਣ ਜਿਹੜੇ ਆਪਦੇ ਜਵਾਕਾਂ ਨੂੰ ਮੰਗਾਉਂਦੇ ਨੇ, ਜਿਹੜੇ ਮਾਂ ਪਿਓ ਚੰਗੇ ਭਲੇ ਨੇ। ਤੇ ਅਗਲਾ ਨਵਾਂ ਅਪਡੇਟ ਫੇਰ ਲੈ ਕੇ ਆਉਣੇ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।